ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਸੁਖ ਸਾਗਰ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਆਨ ਦਿਨ ਨਾਮ ਧਿਆਈਐ, ਸਹਜੇ ਨਾਮ ਸਮਾਏ।
ਹਾਂਜੀ, ਜਿਹੜਾ ਅਨ ਦਿਨ ਪਾਠ ਹੈ, ਇਹ ਸਾਧ ਸੰਗਤ ਜੀ ਅਹਨਿਸ ਅਨ ਦਿਨ, ਇਹ ਪਾਠ ਧਿਆਨ ਦੇ ਨਾਲ ਬੋਲਣ ਵਾਲੇ ਹਨ। ਕਈ ਵਾਰੀ ਆਪਾਂ ਕਹਿੰਦੇ ਅਨ ਦਿਨ ਨਾਮ ਧਿਆਈ ਹੈ, ਉਹ ਕਈ ਵਾਰੀ ਆਪਾਂ ਨੂੰ ਲੱਗਦਾ ਸਹੀ ਪੜ੍ਹਿਆ, ਪਰ ਹੁਣ ਮੈਂ ਵੀ ਇਹ ਗਲਤ ਪੜ੍ਹਿਆ ਗਿਆ ਪਾਠ, ਕਿਉਂਕਿ ਐੜੇ ਤੇ ਟਿੱਪੀ ਤੇ ਦੱਦੇ ਸਿਹਾਰੀ ਨੰਨਾ ਪਾਠ ਬਣ ਗਿਆ ਅਨ ਦਿਨ, ਪਰ ਨੰਨਾ ਪੂਰਾ ਬੁਲਾ ਕੇ ਪਾਠ ਕਰਨਾ ਅਨ ਦਿਨ ਅਨ ਦਿਨ, ਫੇਰ ਸਾਧ ਸੰਗਤ ਜੀ ਇਹ ਪਾਠ ਸ਼ੁੱਧ ਮੰਨਿਆ ਜਾਵੇਗਾ। ਅਹਨਿਸ ਜਿਹੜਾ ਉਹ ਵੀ ਅਹਨਿਸ ਨਹੀਂ ਪੜ੍ਹਨਾ, ਪਰ ਜੇ ਆਪਾਂ ਕਈ ਵਾਰੀ ਜ਼ਿਆਦਾ ਹੀ ਇਹਨਾਂ 'ਤੇ ਜ਼ੋਰ ਦਿੰਦੇ ਹਾਂ ਤੇ ਉਹ ਪਾਠ ਵੱਖਰੇ ਵੀ ਹੋ ਜਾਂਦੇ ਨੇ। ਉਸ ਗੱਲ ਦਾ ਵੀ ਆਪਾਂ ਖਿਆਲ ਰੱਖਣਾ ਕਿ ਪਾਠ ਇਹ ਸੰਬੰਧਕ ਹਨ, ਇਹਨਾਂ ਨੂੰ ਪੂਰਾ ਵੱਖਰਾ ਵੀ ਨਹੀਂ ਕਰਨਾ, ਪਰ ਅੱਖਰਾਂ ਦਾ ਜਿਹੜਾ ਉਚਾਰਨ ਹੈ ਉਹ ਵੀ ਸਹੀ ਰੱਖਣਾ ਹੈ। ਹਾਂਜੀ।
ਅੰਦਰ ਰਚੈ ਹਰ ਸੱਚ ਸਿਉ, ਰਸਨਾ ਹਰ ਗੁਣ ਗਾਏ। ਭਾਈ ਰੇ ਜਗ ਦੁਖੀਆ ਦੂਜੈ ਭਾਇ। ਗੁਰ ਸਰਣਾਈ ਸੁਖ ਲਹੈ, ਆਨ ਦਿਨ ਨਾਮ ਧਿਆਏ। ਰਹਾਉ। ਸਾਚੇ ਮੈਲ ਨ ਲਾਗਈ।
ਹਾਂਜੀ, ਸਾਚੇ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ, ਸਾਚੇ ਮੈਲ ਨਹੀਂ ਕਹਿਣਾ।
ਸਾਚੇ ਮੈਲ ਨ ਲਾਗਈ, ਮਨ ਨਿਰਮਲ ਹਰ ਧਿਆਏ। ਗੁਰਮੁਖ ਸ਼ਬਦ ਪਛਾਣੀਐ, ਹਰ ਅੰਮ੍ਰਿਤ ਨਾਮ ਸਮਾਏ। ਗੁਰ ਗਿਆਨ ਪ੍ਰਚੰਡ ਬੁਲਾਇਆ, ਅਗਿਆਨ ਅੰਧੇਰਾ ਜਾਏ।
ਗੁਰ ਗਿਆਨ ਪ੍ਰਚੰਡ ਬੁਲਾਇਆ। ਆਪਾਂ ਦਰਸ਼ਨ ਕਰ ਰਹੇ ਹਾਂ, ਬੱਬਾ ਜਿਹੜਾ ਹੈ ਮੁਕਤਾ ਹੈ, ਇਹਨੂੰ ਕੋਈ ਲਗ ਮਾਤਰ ਨਹੀਂ ਲੱਗੀ ਹੋਈ, ਇਹਨੂੰ ਆਪਾਂ ਬੁਲਾਇਆ ਨਹੀਂ ਬੋਲਣਾ। ਬੁਲਾਇਆ ਤੋਂ ਭਾਵ ਹੈ ਬਾਲ ਦਿੱਤਾ। ਗੁਰ ਗਿਆਨ ਪ੍ਰਚੰਡ ਬੁਲਾਇਆ, ਸਤਿਗੁਰੂ ਜੀ ਨੇ ਪ੍ਰਚੰਡ ਗਿਆਨ, ਤਿੱਖਾ ਗਿਆਨ, ਅਧਿਆਤਮਿਕ ਗਿਆਨ ਜਿਹੜਾ ਸੀ ਉਹ ਹਿਰਦੇ ਵਿੱਚ ਬਾਲ ਦਿੱਤਾ, ਭਾਵ ਉਹਦਾ ਚਾਨਣ ਕਰ ਦਿੱਤਾ, ਪ੍ਰਕਾਸ਼ ਕਰ ਦਿੱਤਾ। ਤੇ ਜੇ ਆਪਾਂ ਔਂਕੜ ਜਾਂ ਹੋੜਾ ਲਾ ਕੇ ਬੁਲਾਇਆ ਜਾਂ ਬੋਲਾਇਆ ਬੋਲੀਏ ਤਾਂ ਉਹਦਾ ਅਰਥ ਬਦਲ ਜਾਵੇਗਾ, ਉਹਦਾ ਮਤਲਬ ਹੁੰਦਾ ਸੱਦਣਾ, ਬੁਲਾਉਣਾ। ਇਸ ਲਈ ਧਿਆਨ ਨਾਲ ਇਹ ਪਾਠ ਕਰਨਾ ਹੈ। ਜਿੱਥੇ ਵੀ ਗਿਆਨ ਪ੍ਰਚੰਡ ਅੱਖਰ ਆਵੇਗਾ, ਗਿਆਨ ਅੱਖਰ ਆਵੇਗਾ, ਬੱਬਾ ਮੁਕਤਾ ਹੀ ਆਵੇਗਾ, ਬੁਲਾਇਆ ਪਾਠ ਹੀ ਕਰਨਾ ਹੈ। ਹਾਂਜੀ।
ਗੁਰ ਗਿਆਨ ਪ੍ਰਚੰਡ ਬੁਲਾਇਆ, ਅਗਿਆਨ ਅੰਧੇਰਾ ਜਾਏ। ਮਨਮੁਖ ਮੈਲੇ ਮਲ ਭਰੇ, ਹਉਮੈ ਤ੍ਰਿਸ਼ਨਾ ਵਿਕਾਰ। ਬਿਨ ਸਬਦੈ ਮੈਲ ਨ ਉਤਰੈ, ਮਰ ਜੰਮਹਿ ਹੋਏ ਖੁਆਰ। ਧਾਤੁਰ ਬਾਜੀ ਪਲਚ ਰਹੇ, ਨਾ ਉਰਵਾਰ ਨਾ ਪਾਰ।
ਧਾਤੁਰ ਬਾਜੀ ਸੰਬੰਧਕ ਪਾਠ ਹੈ ਆਪਸ ਵਿੱਚ, ਇਕੱਠਾ ਵੀ ਨਹੀਂ ਹੈ ਤੇ ਵੱਖਰਾ ਵੀ ਨਹੀਂ ਹੈ, ਸੰਬੰਧਕ ਪਾਠ ਹੈ ਧਾਤੁਰ ਬਾਜੀ। ਹਾਂਜੀ।
ਗੁਰਮੁਖ ਜਪ ਤਪ ਸੰਜਮੀ, ਹਰ ਕੈ ਨਾਮ ਪਿਆਰ। ਗੁਰਮੁਖ ਸਦਾ ਧਿਆਈਐ, ਏਕ ਨਾਮ ਕਰਤਾਰ।
ਨਾਨਕ ਨਾਮ ਧਿਆਈਐ ਸਭਨਾ ਜੀਆ ਕਾ ਆਧਾਰ।
ਵੀ ਸਭਨਾ ਜੀਆ ਕਾ, ਇੱਥੇ ਠਮਕ ਲਾ ਦੇਣੀ ਹੈ, ਆਧਾਰ।
ਨਾਨਕ ਨਾਮ ਧਿਆਈਐ ਸਭਨਾ ਜੀਆ ਕਾ ਆਧਾਰ।